ਕੋਈ ਸ਼ੱਕ ਨਹੀਂ ਕਿ ਬੀਜੇਪੀ ਦਾ ਪਲੜਾ ਭਾਰੀ ਹੈ। ਸ਼ੀਤਲ ਅੰਗੁਰਾਲ ਕਦੇ ਨਹੀਂ ਚਾਹਣਗੇ ਕਿ ਮੈਂ ਹਾਰਾਂ, ਕਿਉਂਕਿ ਜਦੋਂ ਪਾਰਟੀ ਉਹ ਜਾਂਦੇ ਨੇ, ਉਹਨੇ ਇੱਕ ਹਿਸਾਬ ਦੇ ਨਾਲ ਠੁੱਡਾ ਮਾਰਿਆ ਸੀ। ਜੇਕਰ ਇਹ ਸੀਟ ਸ਼ੀਤਲ ਅੰਗੁਰਾਲ ਨਹੀਂ ਕੱਢ ਪਾਉਂਦੇ ਤਾਂ ਆਪਦੀ ਹਉਮੈ ਨੂੰ ਕਿਵੇਂ ਟਿਕਾਉਣਗੇ, ਆਪਦੀ ਮੈਂ ਨੂੰ ਕਿਵੇਂ ਟਿਕਾਉਣਗੇ? 13-0 13-0 ਕਰਕੇ ਤੁਸੀਂ ਤੀਰ ਜੇ ਲਾਉਂਦੇ ਹੁੰਦੇ ਸੀ, ਉਹ ਤਾਂ ਲੋਕਾਂ ਨੇ ਤਿੰਨ ਤੇ ਲਿਆਂਦੇ। ਪੰਜਾਬ ਦਾ ਮੁੱਖ ਮੰਤਰੀ ਜਿਮਨੀ ਚੋਣ ਦੇ ਲਈ ਆ ਰਿਹਾ ਹੋਵੇ, ਪੂਰੀ ਸਰਕਾਰ ਇੱਕ ਜਿਮਨੀ ਚੋਣ ਦੇ ਲਈ ਲੱਗੀ ਹੋਵੇ, ਤੇ ਜੇਕਰ ਫਿਰ ਵੀ ਉਹ ਜਿਮਨੀ ਚੋਣ ਹਾਰ ਜਾਵੇ ਤਾਂ ਫਿਰ ਹਾਲਾਤ ਕੀ ਹੋਣਗੇ ਭਾਈ ਇਹਨਾਂ ਦੇ? ਆਮ ਆਦਮੀ ਪਾਰਟੀ ਨੂੰ ਕਿ ਹੁਣ ਕੋਈ ਪੈਂਚਰ ਲਾਉਣ ਵਾਲਾ ਨਹੀਂ ਮਿਲਿਆ? ਆਮ ਆਦਮੀ ਪਾਰਟੀ ਨੂੰ ਕਿ ਹੁਣ ਕੋਈ ਰੇਹੜੀ ਵਾਲਾ ਨਹੀਂ ਮਿਲਿਆ? ਬੀਜੇਪੀ ਦੇ ਵੱਲੋਂ ਚੋਣ ਲੜ ਚੁੱਕੇ ਨੇ, ਪਿਤਾ ਉਹਨਾਂ ਦੇ ਐਮਐਲਏ ਰਹਿ ਚੁੱਕੇ ਨੇ, ਪਿਤਾ ਉਹਨਾਂ ਦੇ ਮੰਤਰੀ ਰਹਿ ਚੁੱਕੇ ਨੇ। ਕਿਹੜੇ ਪਾਸਿਓਂ ਤੁਸੀਂ ਮਹਿੰਦਰ ਭਗਤ ਨੂੰ ਆਮ ਆਦਮੀ ਜਿਹੜਾ ਕਹੋਗੇ? ਇਹ ਉਹੀ ਬੀਜੇਪੀ ਆ ਜਿਹਦੇ ਉੱਪਰ ਸ਼ੀਤਲ ਅੰਗੁਰਾਲ ਨੇ ਕੈਂਡੀਡੇਟਸ ਨੂੰ ਖਰੀਦਣ ਦੇ ਇਲਜ਼ਾਮ ਲਾਏ ਸੀ। ਕੀ ਇਹ ਗੱਲਾਂ ਬੀਜੇਪੀ ਵਾਲਿਆਂ ਦੇ ਯਾਦ ਆ? ਕੀ ਬੀਜੇਪੀ ਪੂਰੀ ਇਸੇ ਸ਼ੀਤਲ ਅੰਗੁਰਾਲ ਦੇ ਨਾਲ ਚੱਲੂ, ਜਿਹੜਾ ਕਿਸੇ ਵੱਲੋਂ ਤੇ ਇਲਜ਼ਾਮ ਲਾਉਂਦਾ ਰਿਹਾ, ਤੇ ਅੱਜ ਉਸੇ ਨੂੰ ਬੀਜੇਪੀ ਨੇ ਟਿਕਟ ਦੇ ਦਿੱਤੀ ਹੈ? ਰੇਸ ਦੇ ਵਿੱਚ ਕਾਂਗਰਸ ਪੂਰੀ ਆ, ਕਿਉਂਕਿ ਥੋੜਾ ਸਮਾਂ ਪਹਿਲਾਂ ਚਰਨਜੀਤ ਸਿੰਘ ਚੰਨੀ ਬਹੁਤ ਵੱਡੀ ਬਹੁਮਤ ਦੇ ਨਾਲ ਜਿੱਤ ਕੇ ਗਏ, ਇਸੇ ਜਲੰਧਰ ਤੋਂ ਜਿੱਤ ਕੇ ਗਏ ਨੇ। ਹੁਣ ਵੱਡੀ ਗੱਲ ਇਹ ਆ ਕਿ ਚਰਨਜੀਤ ਚੰਨੀ ਆਪਣਾ ਦਬਦਬਾ ਕਿੰਨਾ ਕੁ ਕਾਇਮ ਰੱਖ ਪਾਉਂਦੇ ਨੇ। ਜਲੰਧਰ ਵੈਸਟ ਦੇ ਵਿੱਚ ਭਗਤ ਬਰਾਦਰੀ ਬਹੁਤ ਜ਼ਿਆਦਾ ਹੈ। ਇਹ ਵੱਡਾ ਕਾਰਨ ਆ ਕਿ ਇਹਨਾਂ ਨੇ ਦਾਅ ਜਿਹੜਾ ਹੈਗਾ ਮਹਿੰਦਰ ਭਗਤ ਉੱਪਰ ਖੇਡਿਆ। ਇਸ ਤੋਂ ਪਹਿਲਾਂ ਵੀ ਇੱਕ ਦਾਅ ਜਿਹੜਾ ਭਗਤ ਬਰਾਦਰੀ ਤੇ ਇਹਨਾਂ ਨੇ ਖੇਡਿਆ ਸੀਗਾ, ਪਰ ਉਸ ਵੇਲੇ ਆਮ ਆਦਮੀ ਪਾਰਟੀ ਮਹਿਜ਼ 15 ਕੁ ਹਜ਼ਾਰ ਵੋਟਾਂ ਜਿਹੜੀਆਂ ਉਹ ਲਿਜਾ ਸਕੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ, ਤੁਹਾਡੇ ਲਈ। ਗੱਲ ਕਰਾਂਗੇ ਜਲੰਧਰ ਵੈਸਟ ਤੇ ਸੀਟ ਤੇ ਜਿਮਨੀ ਚੋਣ ਆ ਗਈ ਹੈ। ਬੀਜੇਪੀ ਤੇ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਗਏ ਆ। ਕਾਂਗਰਸ, ਅਕਾਲੀ ਦਲ ਤੇ ਹੋਰ ਜਿਹੜੀਆਂ ਧਿਰਾਂ ਹੈਗੀਆਂ ਉਹ ਮੈਦਾਨ 'ਚ ਅਜੇ ਨਹੀਂ ਨਿੱਤਰੀਆਂ। ਕੀ ਰਹਿਣਗੇ ਸਮੀਕਰਨ? ਮੇਰੇ ਨਾਲ ਮੇਰੇ ਸਹਿਯੋਗੀ Jass Grewal. ਬਾਈ, ਕਿਵੇਂ ਦੇਖਦੇ ਹੋ ਦੋ ਉਮੀਦਵਾਰ ਐਲਾਨ ਤੇ ਕੀ ਹੋਊਗਾ?
ਹਾਲੇ ਤੱਕ ਦੋ ਉਮੀਦਵਾਰ ਜਿਹੜੇ ਐਲਾਨੇ ਆ, ਸ਼ੀਤਲ ਅੰਗੁਰਾਲ ਨੂੰ ਬੀਜੇਪੀ ਟਿਕਟ ਦਿੰਦੀ ਆ ਤੇ ਦੂਸਰੇ ਪਾਸੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮਹਿੰਦਰ ਭਗਤ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ। ਸ਼ੀਤਲ ਅੰਗੁਰਾਲ ਦੀ ਟਿਕਟ ਤਾਂ ਮੈਂ ਕਹਿਣਾ ਕਿ ਬੀਜੇਪੀ ਵੱਲੋਂ ਬਣਦੀ ਵੀ ਸੀ, ਕਿਉਂਕਿ ਜਿੰਨਾ ਕੁਝ ਉਹਨਾਂ ਨੇ ਬੀਜੇਪੀ ਦੇ ਲਈ ਕੀਤਾ ਟਿਕਟ ਬਣਦੀ ਸੀ, ਪਰ ਇਸ ਟਿਕਟ ਪਿੱਛੇ ਵੀ ਕਹਿੰਦੇ ਦੌੜ ਵਾਹਵਾ ਲੱਗੀ ਆ। ਇੱਕ ਚਰਚਾ ਇਹ ਵੀ ਆ ਰਹੀ ਸੀ ਕਿ ਸੁਸ਼ੀਲ ਰਿੰਕੂ ਆਪਦੀ ਧਰਮ ਪਤਨੀ ਨੂੰ ਟਿਕਟ ਦਿਵਾਉਣ ਦੇ ਚਾਹਵਾਨ ਸੀ ਤੇ ਪਿਛਲੇ ਦਿਨਾਂ ਦੇ ਵਿੱਚ ਸੁਸ਼ੀਲ ਰਿੰਕੂ ਨੇ, ਤੁਸੀਂ ਇੱਕ ਲਾਈਵ ਵੀ ਦੇਖੇ ਹੋਣਗੇ ਸੁਸ਼ੀਲ ਰਿੰਕੂ ਦੇ, ਕਿ ਸੁਸ਼ੀਲ ਰਿੰਕੂ ਜਿਹਦੇ ਵਿੱਚ ਲਾਈਵ ਹੋ ਕੇ ਕਹਿੰਦੇ ਨੇ ਕਿ ਟਿਕਟ ਮਿਲੀ ਤਾਂ ਸ਼ੀਤਲ ਅੰਗੁਰਾਲ ਦੀ ਸਹਿਮਤੀ ਦੇ ਨਾਲ ਚੋਣ ਮੈਂ ਲੜਾਂਗਾ। ਤਾਂ ਭਾਵ ਆਸ ਉਮੀਦ ਸੁਸ਼ੀਲ ਰਿੰਕੂ ਨੂੰ ਕਿਤੇ ਨਾ ਕਿਤੇ ਸੀਗੀ ਕਿ ਸ਼ੀਤਲ ਅੰਗੁਰਾਲ, ਮੇਰੇ ਧਰਮ ਪਤਨੀ ਨੂੰ ਟਿਕਟ ਜਿਹੜੀ ਆ ਉਹ ਮਿਲੂਗੀ, ਪਰ ਹੁਣ ਸ਼ੀਤਲ ਅੰਗੁਰਾਲ ਨੂੰ ਟਿਕਟ ਮਿਲ ਗਈ ਹੈ।
ਦੂਸਰੇ ਪਾਸੇ ਜੇਕਰ ਮਹਿੰਦਰ ਭਗਤ ਦੀ ਗੱਲ ਕਰੀਏ, ਮਹਿੰਦਰ ਭਗਤ ਜਿਹੜੇ ਨੇ ਉਹ ਚੁੰਨੀ ਲਾਲ ਭਗਤ ਦੇ ਸੁਪੁੱਤਰ ਨੇ ਤੇ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਕਿ ਉਹ ਬੀਜੇਪੀ ਤੋਂ ਆਏ ਹੋਏ ਨੇ। ਤਾਂ ਹੁਣ ਮੈਂ ਤਾਂ ਇਹ ਕਹੂੰਗਾ ਕਿ ਦੋ ਬੀਜੇਪੀ ਦੇ ਉਮੀਦਵਾਰਾਂ ਨੂੰ ਟਿਕਟ ਮਿਲੀ ਆ।
ਬਿਲਕੁਲ।
ਚੁੰਨੀ ਲਾਲ ਭਗਤ ਜਿਹੜੇ ਆ ਉਹ ਐਮਐਲਏ ਵੀ ਰਹੇ ਨੇ, 2012 ਦੀ ਗੱਲ ਕਰੀਏ ਚੰਗੀ ਵੋਟ ਉਹਨਾਂ ਨੇ ਹਾਸਲ ਕੀਤੀ ਸੀ, ਉਹ ਮੰਤਰੀ ਵੀ ਰਹੇ ਨੇ। ਉਸ ਤੋਂ ਬਾਅਦ ਮਹਿੰਦਰ ਲਾਲ ਭਗਤ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ 2022 ਦੀ ਚੋਣ ਹਾਰਨ ਤੋਂ ਬਾਅਦ। ਤੇ ਇੱਕ ਹੋਰ ਗੱਲ ਆ, ਜਦੋਂ ਮਹਿੰਦਰ ਲਾਲ ਭਗਤ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ ਤਾਂ ਸਾਰੀ ਬੀਜੇਪੀ ਉਹਨਾਂ ਦੇ ਘਰੇ ਜਾ ਕੇ ਬਹਿ ਗਈ ਸੀ ਕਿ ਭਾਈ ਆਹ ਕੀ ਹੋ ਗਿਆ, ਕਿਉਂਕਿ ਇਹ ਸੀ ਨਾ ਕਿ ਮਹਿੰਦਰ ਲਾਲ ਭਗਤ ਗਿਆ ਤਾਂ ਚੁੰਨੀ ਲਾਲ ਭਗਤ ਵੀ ਸਾਡੇ ਨਾਲ ਜਿਹੜੇ ਹੈਗੇ ਆ ਉਹ ਚਲੇ ਗਏ। ਪਰ ਉਸ ਵੇਲੇ ਮਹਿੰਦਰ ਚੁੰਨੀ ਲਾਲ ਭਗਤ ਜਿਹੜੇ ਉਹ ਰੋਏ ਵੀ ਸੀ, ਬੜਾ ਕੁਝ ਹੋਇਆ ਸੀ ਉਹਨਾਂ ਦਿਨਾਂ ਦੀ ਜੇ ਗੱਲ ਕਰਾਂ। ਪਰ ਹਾਲਾਂਕਿ ਮਹਿੰਦਰ ਭਗਤ ਜਿਹੜੇ ਆ ਉਹ ਬੀਜੇਪੀ ਦੇ ਵਿੱਚ ਗਏ ਨੇ। ਅੱਛਾ, ਹੁਣ ਇੱਕ ਚੀਜ਼ ਹੋਰ ਵੀ ਹੈ ਨਾ ਕਿ ਮਹਿੰਦਰ ਭਗਤ ਦੇ ਉੱਪਰ ਦਾਅ ਕਿਉਂ ਖੇਡਿਆ ਹੋ ਸਕਦਾ ਆ ਜੇਕਰ ਭਾਜਪਾ ਦੀ ਗੱਲ ਕਰੀਏ, ਬੀਜੇਪੀ ਤੇ। ਵੱਡੀ ਗੱਲ ਇਹ ਵੀ ਹੈ ਕਿਉਂਕਿ ਜੇ ਜਲੰਧਰ ਵੈਸਟ ਦੀ ਖਾਸ ਗੱਲ ਕਰਾਂ ਤਾਂ ਜਲੰਧਰ ਵੈਸਟ ਦੇ ਵਿੱਚ ਭਗਤ ਬਰਾਦਰੀ ਬਹੁਤ ਜ਼ਿਆਦਾ ਆ। ਇਹ ਵੱਡਾ ਕਾਰਨ ਆ ਕਿ ਇਹਨਾਂ ਨੇ ਦਾਅ ਜਿਹੜਾ ਹੈਗਾ ਮਹਿੰਦਰ ਭਗਤ ਉੱਪਰ ਖੇਡਿਆ। ਇਸ ਤੋਂ ਪਹਿਲਾਂ ਵੀ ਇੱਕ ਦਾਅ ਜਿਹੜਾ ਭਗਤ ਬਰਾਦਰੀ ਤੇ ਇਹਨਾਂ ਨੇ ਖੇਡਿਆ ਸੀਗਾ, ਪਰ ਉਸ ਵੇਲੇ ਆਮ ਆਦਮੀ ਪਾਰਟੀ ਮਹਿਜ਼ 15,000 ਕੁ ਵੋਟਾਂ ਜਿਹੜੀਆਂ ਉਹ ਲਿਜਾ ਸਕੀ ਤੇ ਪਿਛਲੀ ਵਾਰ ਸ਼ੀਤਲ ਅੰਗੁਰਾਲ ਜਿਹੜੇ ਹੈਗੇ ਆ ਉਹ ਜਿੱਤਦੇ ਨੇ। ਹੁਣ ਗੱਲ ਇੱਥੇ ਇਹ ਆ ਕਿ ਹਾਲ ਦੀ ਘੜੀ ਦੇਖਿਆ ਜਾਵੇ ਤਾਂ ਕੋਈ ਸ਼ੱਕ ਨਹੀਂ ਕਿ ਬੀਜੇਪੀ ਦਾ ਪਲੜਾ ਭਾਰੀ ਹੈ ਉੱਥੇ। ਜੇਕਰ ਦੋਨਾਂ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਪਲੜਾ ਜਿਹੜਾ ਹੈਗਾ ਉਹ ਭਾਰੀ ਹੈ, ਚਰਚਾ ਦੇ ਚਰਚੇ ਚਿਹਰੇ ਨੇ, ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਸ਼ੀਤਲ ਅੰਗੁਰਾਲ ਦੀ ਗੱਲ ਕਰੀਏ। ਪਰ ਇੱਥੇ ਇਸ ਚੀਜ਼ ਨੂੰ ਵੀ ਨਹੀਂ ਨਕਾਰਿਆ ਜਾ ਸਕਦਾ ਕਿ ਥੋੜਾ ਸਮਾਂ ਪਹਿਲਾਂ ਚਰਨਜੀਤ ਸਿੰਘ ਚੰਨੀ ਬਹੁਤ ਵੱਡੀ ਬਹੁਮਤ ਦੇ ਨਾਲ ਜਿੱਤ ਕੇ ਗਏ ਨੇ, ਇਸੇ ਜਲੰਧਰ ਤੋਂ ਜਿੱਤ ਕੇ ਗਏ ਨੇ।
ਬਿਲਕੁਲ।
ਹੁਣ ਵੱਡੀ ਗੱਲ ਇਹ ਆ ਕਿ ਚਰਨਜੀਤ ਚੰਨੀ ਆਪਣਾ ਦਬਦਬਾ ਕਿੰਨਾ ਕੁ ਕਾਇਮ ਰੱਖ ਪਾਉਂਦੇ ਨੇ, ਪਰ ਉਸ ਤੋਂ ਇਹ ਗੱਲਾਂ ਉਸ ਤੋਂ ਬਾਅਦ ਨੇ, ਪਹਿਲਾਂ ਇਹ ਦੇਖਣਾ ਹੋਊਗਾ ਕਿ ਉਤਾਰਿਆ ਕਿਹਨੂੰ ਜਾਂਦਾ। ਚਰਚਾਵਾਂ ਇੱਕ ਲੇਡੀ ਦੀਆਂ ਵੀ ਚੱਲ ਰਹੀਆਂ ਨੇ, ਚਰਚਾਵਾਂ ਇੱਕ ਸਾਬਕਾ ਐਸਐਸਪੀ ਦੀਆਂ ਵੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਕਿ ਉਹਨਾਂ ਨੂੰ ਟਿਕਟ ਜਿਹੜੀ ਹੈਗੀ ਆ ਉਹ ਦਿੱਤੀ ਜਾ ਸਕਦੀ, ਕਾਂਗਰਸ ਜਿਹੜੀ ਆ ਉਹਨਾਂ ਨੂੰ ਟਿਕਟ ਜਿਹੜੀ ਹੈਗੀ ਆ ਉਹ ਦੇ ਸਕਦੀ ਆ, ਕਿਉਂਕਿ ਕੇਪੀ ਪਰਿਵਾਰ ਜਿਹੜਾ ਇਹਨਾਂ ਦੇ ਨਾਲ ਹੁੰਦਾ ਸੀ ਕਿਸੇ ਵੇਲੇ, ਸੁਮਨ ਕੇਪੀ ਜਿਹੜੇ ਹੈਗੇ ਨੇ ਜੋ ਚੁੰਨੀ ਲਾਲ ਭਗਤ ਦੇ ਖਿਲਾਫ ਜਿਹੜੇ ਉਹ ਚੋਣ ਲੜਦੇ ਨੇ, ਦੂਸਰੇ ਨੰਬਰ ਤੇ ਰਹਿੰਦੇ ਨੇ, ਉਹ ਹਾਲਾਂਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਪਰਿਵਾਰ ਚਲਿਆ ਗਿਆ।
ਕਾਂਗਰਸ ਦੇ ਸਕਦੀ।
ਤਾਂ ਇੱਥੇ ਦੇਖਣ ਵਾਲਾ ਮੁਕਾਬਲਾ ਹੋਊਗਾ। ਪਰ ਜੇ ਅੱਜ ਦੀ ਗੱਲ ਕਰੀਏ ਤਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਕਿਸੇ ਗੇਮ ਦੇ ਵਿੱਚ ਦਿਸਦੀ ਜਾਂ ਕਿਸੇ ਰੇਸ ਦੇ ਵਿੱਚ ਦਿਸਦੀ ਨਜ਼ਰ ਨਹੀਂ ਆਉਂਦੀ, ਕਿਉਂਕਿ ਜੇਕਰ 2024 ਦੇ ਤੁਸੀਂ ਜਲੰਧਰ ਦੇ ਨਤੀਜਿਆਂ ਦੀ ਗੱਲ ਕਰੋਗੇ ਤਾਂ ਸਿਰਫ 6 ਪੁਆਇੰਟ ਕੁਝ ਪਰਸੈਂਟ ਵੋਟ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਈ ਆ। ਤਾਂ ਇੱਥੇ ਮੁਕਾਬਲਾ ਤਿੰਨ ਕੋਣਾ ਆ, ਪਰ ਹੋਰ ਕੋਈ ਕਿਉਂਕਿ ਮੌਕੇ ਤੇ ਕੋਈ ਮਾਹੌਲ ਆਜ਼ਾਦ ਦੇ ਤੌਰ ਤੇ ਕੋਈ ਇੱਦਾਂ ਮਾਹੌਲ ਬਣਦਾ ਉਹ ਹਾਲਾਂਕਿ ਕਿਉਂਕਿ ਹਲੇ ਸਮਾਂ ਪਿਆ ਆ, ਮਹੀਨੇ ਦੇ ਤਕਰੀਬਨ ਮਹੀਨੇ ਤੋਂ ਘੱਟ ਦਿਨ ਜਿਹੜੇ ਹੈਗੇ ਆ ਉਹ ਪਏ ਆ, ਮੌਕੇ ਦਾ ਮਾਹੌਲ ਕੁਝ ਬਣਦਾ ਹੋਰ ਆ। ਪਰ ਅੱਜ ਦੇ ਸਮੇਂ ਦੀ ਜਿਹੜੀ ਗੱਲ ਆ ਉਹ ਇਹ ਆ ਕਿ ਦੋਨੋਂ ਕੈਂਡੀਡੇਟ ਸਟਰੋਂਗ ਨੇ, ਤੁਸੀਂ ਕਿਸੇ ਨੂੰ ਜ਼ਿਆਦਾ ਅੱਗੇ ਜਾਂ ਜ਼ਿਆਦਾ ਪਿੱਛੇ ਰੱਖ ਕੇ ਨਹੀਂ ਦੇਖਿਆ ਜਾ ਸਕਦਾ। mohinderbhagat ਜਿਹੜੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲੀ ਵਾਰ ਚੋਣ ਲੜ ਰਹੇ ਨੇ, ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਬੀਜੇਪੀ ਦੇ ਵੱਲੋਂ ਜਿਹੜੇ ਇਸ ਵਾਰੀ ਚੋਣ ਲੜ ਰਹੇ ਨੇ। ਪਰ ਇੱਕ ਚੀਜ਼ ਇੱਥੇ ਇਹ ਵੀ ਦੇਖਣੀ ਹੋਊਗੀ ਨਾ ਕਿ ਸੁਸ਼ੀਲ ਰਿੰਕੂ, ਸੁਸ਼ੀਲ ਰਿੰਕੂ ਦਾ ਪਰਿਵਾਰ, ਸੁਸ਼ੀਲ ਰਿੰਕੂ ਦੇ ਵਰਕਰ ਪੂਰੀ ਤਰ੍ਹਾਂ ਦੇ ਨਾਲ ਬੀਜੇਪੀ ਦੇ ਨਾਲ, ਸ਼ੀਤਲ ਅੰਗੁਰਾਲ ਦੇ ਨਾਲ ਚੱਲਣਗੇ, ਕਿ ਉਹ ਮੈਂ ਤਾਂ ਵਿੱਚ ਨਹੀਂ ਹੋਊਗੀ ਕਿ ਜਿਹੜੀ ਆਪਣੇ ਆਪ ਦੇ ਵਿੱਚ ਸੀ ਕਿ ਸ਼ਾਇਦ ਸਾਡੇ ਪਰਿਵਾਰ ਨੂੰ ਟਿਕਟ ਮਿਲ ਜਾਂਦੀ ਜਾਂ ਮੈਨੂੰ ਟਿਕਟ ਮਿਲ ਜਾਂਦੀ ਜਾਂ ਮੇਰੇ ਵਾਈਫ ਨੂੰ ਟਿਕਟ ਮਿਲ ਜਾਂਦੀ, ਕਿਉਂਕਿ ਇਹ ਵੀ ਚੀਜ਼ਾਂ ਤਾਂ ਤੈਅ ਕਰਨੀਆਂ ਨਾ।
ਬਿਲਕੁਲ।
ਸ਼ੀਤਲ ਅੰਗੁਰਾਲ ਦੀ ਜਿੱਤ, ਸ਼ੀਤਲ ਅੰਗੁਰਾਲ ਦੀ ਹਾਰ, ਇਹ ਵੀ ਚੀਜ਼ਾਂ ਜਿਹੜੀਆਂ ਵੱਡੀ ਚੀਜ਼ ਜਿਹੜੀ ਉਹ ਤੈਅ ਕਰਨੀਆਂ।
ਹੂੰ
ਸ਼ੀਤਲ ਅੰਗੁਰਾਲ ਕਦੇ ਨਹੀਂ ਚਾਹਣਗੇ ਕਿ ਮੈਂ ਹਾਰਾਂ, ਕਿਉਂਕਿ ਇੱਕ ਹਿਸਾਬ ਦੇ ਨਾਲ ਜਦੋਂ ਪਾਰਟੀ ਉਹ ਜਾਂਦੇ ਨੇ, ਉਹਨੇ ਇੱਕ ਹਿਸਾਬ ਦੇ ਨਾਲ ਠੁੱਡਾ ਮਾਰਿਆ ਸੀ ਕਿ ਮੈਨੂੰ ਨਹੀਂ ਕੁਰਸੀਆਂ ਚਾਹੀਦੀਆਂ।
ਹੂੰ ਹੂੰ
ਹਾਲਾਂਕਿ ਉਸ ਤੋਂ ਬਾਅਦ ਪਤਾ ਨਹੀਂ ਉਹਦੀ ਕੀ ਸੋਚ ਬਦਲੀ, ਕਿ ਕਿਹੜੀ ਸੋਚ ਦੇ ਨਾਲ ਉਹ ਆਪਣਾ ਅਸਤੀਫਾ ਵਾਪਸ ਵੀ ਉਹਨਾਂ ਨੇ ਕਿਹਾ ਕਿ ਮੈਂ ਭਾਈ ਅਸਤੀਫਾ ਵਾਪਸ ਲੈਣਾ, ਪਰ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਤਾਂ ਫਿਰ ਜਿਮਨੀ ਚੋਣ ਦੇ ਰਹਿਣਗੇ।
ਹੂੰ ਹੂੰ
ਤਾਂ ਬੜੀਆਂ ਗੱਲਾਂ ਜਿਹੜੀਆਂ ਇੱਥੇ ਮੈਟਰ ਕਰਨੀਆਂ। ਪਰ ਇੱਥੇ ਇੱਕ ਆਮ ਆਦਮੀ ਪਾਰਟੀ ਦੀ ਗੱਲ ਵੀ ਹੋਰ ਆਉਂਦੀ ਹੈ ਕਿ ਅੱਜ ਵੀ ਸਵਾਲ ਬੜੇ ਖੜੇ ਹੋ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਕਿ ਹੁਣ ਜਲੰਧਰ ਵੈਸਟ ਦੇ ਵਿੱਚੋਂ ਕੋਈ ਆਮ ਘਰ ਦਾ ਮੁੰਡਾ ਨਹੀਂ ਮਿਲਿਆ?
ਹੂੰ ਹੂੰ
ਆਮ ਆਦਮੀ ਪਾਰਟੀ ਨੂੰ ਕਿ ਹੁਣ ਕੋਈ ਪੈਂਚਰ ਲਾਉਣ ਵਾਲਾ ਨਹੀਂ ਮਿਲਿਆ?
ਕੋਈ ਰੇਹੜੀ ਵਾਲਾ।
ਆਮ ਆਦਮੀ ਪਾਰਟੀ ਨੂੰ ਕਿ ਹੁਣ ਕੋਈ ਰੇਹੜੀ ਵਾਲਾ ਨਹੀਂ ਮਿਲਿਆ? ਹੁਣ ਜੇ ਤੁਸੀਂ mohinderbhagat ਦੀ ਗੱਲ ਕਰੋਗੇ, mohinderbhagat ਨੂੰ ਤੁਸੀਂ ਕਿਹੜੇ ਪਾਸੇ ਆਮ ਕਹੋਗੇ ਭਾਈ?
ਹੂੰ ਹੂੰ
ਬੀਜੇਪੀ ਦੇ ਵੱਲੋਂ ਚੋਣ ਲੜ ਚੁੱਕੇ ਨੇ, ਪਿਤਾ ਉਹਨਾਂ ਦੇ ਐਮਐਲਏ ਰਹਿ ਚੁੱਕੇ ਨੇ, ਪਿਤਾ ਉਹਨਾਂ ਦੇ ਮੰਤਰੀ ਰਹਿ ਚੁੱਕੇ ਨੇ, ਕਿਹੜੇ ਪਾਸਿਓਂ ਤੁਸੀਂ mohinderbhagat ਨੂੰ ਆਮ ਆਦਮੀ ਜਿਹੜਾ ਕਹੋਗੇ?
ਹੂੰ ਹੂੰ
ਤਾਂ ਮਤਲਬ ਇਹ ਆ ਯਾਰ ਕਿ ਗੱਲਾਂ ਕਹਿਣ ਵਾਲੀਆਂ ਹੁੰਦੀਆਂ ਨੇ, ਇਹ ਗੱਲਾਂ ਲੋਕਾਂ ਨੂੰ ਆਪਣੇ ਵੱਲ ਪ੍ਰੇਰਿਤ ਕਰਨ ਵਾਲੀਆਂ ਹੁੰਦੀਆਂ ਨੇ।
ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਹੁਣ ਲੋਕ ਉਹਨਾਂ ਗੱਲਾਂ ਤੋਂ ਖਾਸ ਕਰ ਸਿਆਣੇ ਹੋ ਗਏ ਨੇ, ਆਮ ਆਦਮੀ ਪਾਰਟੀ ਤੋਂ, ਭਗਵੰਤ ਸਿੰਘ ਮਾਨ ਤੋਂ, ਭਗਵੰਤ ਸਿੰਘ ਮਾਨ ਦੀਆਂ ਉਹਨਾਂ ਗੱਲਾਂ ਤੋਂ ਕਿ ਜਿਹੜੀਆਂ ਕਹਿੰਦੇ ਰਹੇ ਨੇ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਮਿਲਣਗੀਆਂ।
ਬਿਲਕੁਲ। ਹੂੰ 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 ਹੂੰ
ਚੱਲ ਮੰਨ ਲਈਏ ਭਾਈ ਇੱਥੇ ਭਗਤ ਬਰਾਦਰੀ ਆ, ਤੁਸੀਂ ਭਗਤ ਬਰਾਦਰੀ ਨੂੰ ਟਿਕਟ ਜਿਹੜੀ ਦਿੱਤੀ, ਤਾਂ ਹੋਰ ਵੀ ਫਿਰ ਜਿਮਨੀ ਚੋਣਾਂ ਆਉਣਗੀਆਂ, ਗਿੱਦੜਬਾਹੇ ਦੇਖ ਲਾਂਗੇ ਕਿੰਨੇ ਕੁ ਆਮ ਘਰਾਂ ਦੇ ਧੀਆਂ ਪੁੱਤ ਨੂੰ ਟਿਕਟਾਂ ਜਿਹੜੀਆਂ ਉਹ ਦਿੰਦੇ ਆ।
ਬਿਲਕੁਲ। ਹੂੰ ਹੂੰ
ਹੋਰ ਵੀ ਚੋਣਾਂ ਜਿਹੜੀਆਂ ਆਉਣੀਆਂ ਨੇ, ਚੱਬੇਵਾਲ ਦੇ ਵਿੱਚ ਹੱਪ ਕਿਤੇ ਦੇਖ ਲਾਂਗੇ ਕਿ ਭਾਈ
ਹੂੰ ਮੈਨੂੰ ਲੱਗਦਾ ਜਸ, ਮੈਨੂੰ ਇਹ ਮਹਿਸੂਸ ਹੁੰਦਾ ਵੀ ਜਿਹੜੇ ਪੰਜਾਬ ਦੇ ਲੋਕ ਹੈ ਉਹ ਸਮਝ ਗਏ ਵੀ ਜਿਹੜੀਆਂ ਸਾਰੀਆਂ ਸਿਆਸੀ ਪਾਰਟੀਆਂ ਇੱਕੋ ਜਿਹੀਆਂ ਹੈਗੀਆਂ।
ਮਤਲਬ ਜਿਵੇਂ ਕਹਿੰਦੇ ਨੇ ਕਿ ਇੱਕੋ ਬਾੜੀ ਦੇ ਬੱਚੇ ਆ ਸਾਰੇ, ਇਹ 'ਚ ਤਾਂ ਕੋਈ ਸ਼ੱਕ ਨਹੀਂ ਕਿ ਸਾਰੇ ਇੱਕੋ ਬਾੜੀ ਦੇ ਬੱਚੇ ਆ।
ਹੂੰ ਹੂੰ
ਕਹਿੰਦੇ ਹੁੰਦੇ ਨੇ ਕਿ ਜਿਹੜੀ ਹੈਗੀ ਕੁਰਸੀ ਉਹ ਬੰਦੇ ਨੂੰ ਬਦਲ ਦਿੰਦੀ ਆ।
ਹੂੰ
ਪਤਾ ਨਹੀਂ ਹੁਣ ਇਹ ਤਾਂ ਬੈਠਣ ਵਾਲਾ ਬੰਦਾ ਦੱਸ ਸਕਦਾ ਕਿ ਕੁਰਸੀ ਦੇ ਵਿੱਚ ਐਸੀ ਕੀ ਚੁੰਬਕ ਲੱਗੀ ਆ ਜਾਂ ਐਸੀ ਕੀ ਚੀਜ਼ ਜਿਹੜੀ ਹੈਗੀ ਉਹ ਲੱਗੀ ਆ।
ਹੂੰ
ਚਲੋ ਆਪਾਂ ਜਲੰਧਰ ਵੈਸਟ ਹੀ ਆਉਣੇ ਆ, ਪਰ ਜਲੰਧਰ ਵੈਸਟ ਦੇ ਵਿੱਚ ਇਸ ਵੇਲੇ ਮੁਕਾਬਲਾ ਇਸ ਵਾਰੀ ਦੇਖਣ ਵਾਲਾ ਹੋਊਗਾ। ਜਿਹੜੇ ਪੱਤੇ ਖੋਲ੍ਹੇ ਆ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਬੀਜੇਪੀ ਦਾ ਪੱਤਾ ਖੋਲ੍ਹ ਦਿੱਤਾ ਆ।
ਹੂੰ ਬਿਲਕੁਲ।
ਬੀਜੇਪੀ ਦਾ ਕੈਂਡੀਡੇਟ ਆ, ਬੀਜੇਪੀ ਦੇ ਕੈਂਡੀਡੇਟ ਨੂੰ ਟਿਕਟ ਉਹ ਪੱਤਾ ਖੋਲ੍ਹਤਾ। ਆਮ ਆਦਮੀ ਪਾਰਟੀ ਕਦੇ ਵੀ ਨਹੀਂ ਚਾਹੂਗੀ ਕਿ ਅਸੀਂ ਜਲੰਧਰ ਹਾਰੀਏ, ਕਿਉਂਕਿ ਜਿਹੜੇ ਹਾਲਾਤ ਉਹਨਾਂ ਦੇ ਲੋਕ ਸਭਾ ਦੇ ਵਿੱਚ ਹੋਏ ਨੇ, ਉਹ ਨਹੀਂ ਚਾਹਣਗੇ ਕਿ ਪਹਿਲੀ ਜ਼ਿਮਨੀ ਚੋਣ ਹੋਵੇ, ਪਹਿਲੀ ਜ਼ਿਮਨੀ ਚੋਣ ਦੇ ਵਿੱਚ ਹੀ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਮਿਲੇ ਤੇ ਉਸ ਤੋਂ ਬਾਅਦ ਅਗਲੀਆਂ ਚੋਣਾਂ ਦੇ ਵਿੱਚ ਉਹਨਾਂ ਦੇ ਜਿਹੜੇ ਵਰਕਰ ਨੇ ਜਾਂ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਹੌਸਲਾ ਡਾਮਾਡੋਲ ਹੋਵੇ।
ਹੂੰ ਹੂੰ
ਇੱਕ ਗੱਲ ਹੋਰ ਆ, ਭਗਵੰਤ ਸਿੰਘ ਮਾਨ, ਇਹ ਵੀ ਸੁਣਿਆ ਕਿ ਭਗਵੰਤ ਸਿੰਘ ਮਾਨ ਨੇ ਭਾਈ ਹੁਣ ਪੂਰਨ ਰੂਪ ਦੇ ਵਿੱਚ ਪੱਕੇ ਤੌਰ ਤੇ ਜਿੰਨਾ ਚਿਰ ਕਹਿੰਦੇ ਵੋਟਾਂ ਨਹੀਂ ਪੈਂਦੀਆਂ ਜਲੰਧਰ ਦੀਆਂ, ਹੁਣ ਜਲੰਧਰ ਦੇ ਵਿੱਚ ਕੋਠੀ ਲੈ ਕੇ ਜਲੰਧਰ ਦੇ ਵਿੱਚ ਰਹਿਣਾ ਹੈ।
ਹੂੰ ਮਤਲਬ ਪਹਿਲੇ ਮੁੱਖ ਮੰਤਰੀ ਹੋਣਗੇ ਇੱਕ ਜਿਮਨੀ ਚੋਣ ਲਈ ਜਿਹੜਾ ਆਪਦਾ ਜਗ੍ਹਾ ਬਦਲ ਰਹੇ ਆ।
ਤੇ ਜਗ੍ਹਾ ਬਦਲਣੀ ਪੈਣੀ ਹੈ ਜੀ। 13-0 13-0 ਕਰਕੇ ਤੁਸੀਂ ਤੀਰ ਜੇ ਲਾਉਂਦੇ ਹੁੰਦੇ ਸੀ, ਉਹ ਤਾਂ ਲੋਕਾਂ ਨੇ 3 ਤੇ ਲਿਆਂਦੇ, ਤੇ ਹੁਣ ਜਗ੍ਹਾ ਤਾਂ ਬਦਲਣੀ ਪੈਣੀ ਹੈ। ਜੇ ਇਹ ਜਿਮਨੀ ਚੋਣ ਵੀ ਪਹਿਲੀ ਜਿਮਨੀ ਚੋਣ ਆ, ਤੁਸੀਂ ਸੋਚ ਕੇ ਦੇਖੋ ਕਿ ਪੰਜਾਬ ਦਾ ਮੁੱਖ ਮੰਤਰੀ ਜਿਮਨੀ ਚੋਣ ਦੇ ਲਈ ਆ ਰਿਹਾ ਹੋਵੇ, ਪੂਰੀ ਆਮ ਆਦਮੀ ਪਾਰਟੀ ਜਿਮਨੀ ਚੋਣ ਦੇ ਲਈ ਲੱਗੀ ਹੋਵੇ, ਪੂਰੀ ਸਰਕਾਰ ਜਿਮਨੀ ਚੋਣ ਦੇ ਲਈ ਲੱਗੀ ਹੋਵੇ, ਤੇ ਜੇਕਰ ਫਿਰ ਵੀ ਉਹ ਜਿਮਨੀ ਚੋਣ ਹਾਰ ਜਾਵੇ ਤਾਂ ਫਿਰ ਹਾਲਾਤ ਕੀ ਹੋਣਗੇ ਭਾਈ ਇਹਨਾਂ ਦੇ? ਤਾਂ ਫਿਰ ਤਾਂ ਗੱਲ ਨੂੰ ਅੱਖੋਂ ਪਰੋਖੇ ਕੀਤੇ ਨਹੀਂ ਜਾ ਸਕਦਾ, ਫਿਰ ਤਾਂ ਹਾਲਾਤ ਜਿਹੜੇ ਕੀ ਹੋਣਗੇ। ਪਰ ਕਿਉਂਕਿ ਨਾ ਸਰਕਾਰ ਦਾ ਬੜਾ ਜ਼ੋਰ ਲੱਗਦਾ ਹੈ ਜਿਮਨੀ ਚੋਣ ਤੇ, ਜਿਵੇਂ ਇਹਨਾਂ ਨੇ ਆਉਂਦੇ ਹੀ ਜਿਹੜੀ ਜਿਮਨੀ ਚੋਣ ਹਾਰੀ ਸੀ, ਸਿਮਰਨਜੀਤ ਸਿੰਘ ਮਾਨ ਜਿਹੜੇ ਆ ਜਿੱਤੇ ਸੀ ਜਦੋਂ ਇਹ ਹਜੇ ਬਣੇ ਆ, ਬਣਨ ਤੋਂ 3-4 ਮਹੀਨਿਆਂ ਬਾਅਦ, ਉਹਦੀ ਭਰਪਾਈ ਮਤਲਬ ਹਜੇ ਤੱਕ ਨਹੀਂ ਕਰ ਪਾਏ, ਕਿਉਂਕਿ ਵਿਰੋਧੀਆਂ ਨੂੰ ਤਾਂ ਇੱਕ ਮੌਕਾ ਚਾਹੀਦਾ ਹੁੰਦਾ, ਤੇ ਵਿਰੋਧੀ ਹਾਲੇ ਤੱਕ ਵੀ ਉਹਨੂੰ ਸੁਣਾਉਂਦੇ ਰਹਿੰਦੇ ਨੇ ਕਿ ਭਾਈ ਤੁਹਾਡਾ ਕਿਲ੍ਹਾ ਤਾਂ 3 ਮਹੀਨੇ ਬਾਅਦ ਹੀ ਢਾਤਾ ਸੀ, ਤੁਹਾਡੀ ਰਾਜਧਾਨੀ ਤਾਂ 3 ਮਹੀਨੇ ਬਾਅਦ ਹੀ ਸਿੱਟਤੀ ਸੀ। ਤੇ ਹੁਣ ਜਲੰਧਰ, ਕਿਉਂਕਿ ਇਸ ਤੋਂ ਪਹਿਲਾਂ ਵੀ ਜਲੰਧਰ ਦੀ ਬਾਈ ਇਲੈਕਸ਼ਨ ਜਿਹੜੀ ਆ ਐਮਪੀ ਦੀ, ਸੁਸ਼ੀਲ ਰਿੰਕੂ ਨੂੰ ਜਦੋਂ ਜਿਤਾਈ ਸੀ, ਉਦੋਂ ਵੀ ਸਾਰੀ ਆਮ ਆਦਮੀ ਪਾਰਟੀ ਇੱਥੇ ਆ ਕੇ ਬਹਿ ਗਈ ਸੀ।
ਬਿਲਕੁਲ।
ਕਿੰਨੇ ਰੋਡ ਸ਼ੋਅ ਭਗਵੰਤ ਸਿੰਘ ਮਾਨ ਦੇ ਹੋਏ ਸੀ, ਤੇ ਉਦੋਂ ਕਿੰਨੇ ਵਾਅਦੇ ਭਗਵੰਤ ਸਿੰਘ ਮਾਨ ਨੇ ਜਿਹੜੇ ਹੈਗੇ ਉਹ ਕੀਤੇ ਸੀ।
ਪਾਸਵਰਡ ਦੀ ਵੀ ਗੱਲ
ਪਾਸਵਰਡ ਦੀ ਵੀ ਗੱਲ ਕੀਤੀ ਸੀ ਕਿ ਭਾਈ ਪਾਸਵਰਡ ਮੈਂ ਸੁਸ਼ੀਲ ਰਿੰਕੂ ਨੂੰ ਦੇਤਾ, ਹਾਲਾਂਕਿ ਉਸ ਤੋਂ ਬਾਅਦ ਸੁਣੇ ਪਾਸਵਰਡ ਹੀ ਸੁਸ਼ੀਲ ਰਿੰਕੂ ਜਿਹੜਾ ਭੱਜ ਗਿਆ। ਤਾਂ ਹੁਣ ਉਹ ਵੀ ਦੇਖਣਾ ਹੋਊਗਾ ਕਿ ਜਿਹੜੇ ਵਾਅਦੇ ਭਗਵੰਤ ਸਿੰਘ ਮਾਨ ਨੇ ਉਦੋਂ ਉਹਨਾਂ ਲੋਕਾਂ ਨੂੰ ਕੀਤੇ ਸੀ, ਉਹਨਾਂ ਲੋਕਾਂ ਦੇ ਵਿੱਚ ਹੁਣ ਭਗਵੰਤ ਸਿੰਘ ਮਾਨ ਨੇ ਫੇਰ ਜਾਣਾ, ਕੀ ਉਹ ਲੋਕ ਵਾਅਦੇ ਯਾਦ ਰੱਖੇ ਆ ਲੋਕਾਂ ਨੇ, ਤੇ ਕੀ ਉਹਨਾਂ ਵਾਅਦਿਆਂ ਦੇ ਵਿੱਚੋਂ ਕਿੰਨੇ ਵਾਅਦੇ ਭਗਵੰਤ ਸਿੰਘ ਮਾਨ ਨੇ ਪੂਰੇ ਕੀਤੇ ਆ? ਇਹ ਗੱਲਾਂ ਬੜੀਆਂ ਮੈਟਰ ਕਰਨਗੀਆਂ ਇਸ ਵਾਰੀ ਚੋਣਾਂ ਦੇ ਵਿੱਚ, ਕਿਉਂਕਿ ਤੇ ਇਹ ਹੁਣ ਇਹ ਵੀ ਆ ਨਾ ਕਿ ਹੁਣ ਤਾਂ ਲੋਕਾਂ ਨੂੰ ਸਵਾਲ ਪੁੱਛਣੇ ਵੀ ਆ ਗਏ।
ਇਹਦੇ 'ਚ ਬਾਈ ਇਹ ਹੋਰ ਫੈਕਟਰ ਕੰਮ ਕਰੂਗਾ, ਜਿਵੇਂ ਦਲ ਬਦਲੀ ਦਾ ਲੋਕਾਂ ਨੇ ਕਾਫੀ ਬੰਦੇ ਹਰਾਏ ਲੋਕ ਸਭਾ 'ਚ ਵੀ, ਹੁਣ ਉਹ ਦੋਨੇ ਦਲ ਬਦਲੀ ਵਾਲੇ ਜਿਹੜੇ ਅਨਾਉਂਸ ਹੋਏ ਆ, ਹੁਣ ਦੋ ਪਾਰਟੀਆਂ ਕੀ ਅਨਾਉਂਸ ਕਰਦੀਆਂ ਉਹ ਤਾਂ ਅੱਗੇ ਪਤਾ ਲੱਗੂ। ਜੇ ਆਪਾਂ ਦਲ ਬਦਲੀ ਦੇਖੀਏ, ਲੋਕ ਇਹਦੇ ਬਾਰੇ ਸਮਝਣਗੇ ਕਿ ਨਹੀਂ?
ਦਲ ਬਦਲੀ ਦਾ ਸੁਭਾਵਿਕ ਤੌਰ ਤੇ ਇਫੈਕਟ ਜਿਹੜਾ ਹੈਗਾ ਕਰੂਗਾ, ਕਿਉਂਕਿ ਜੇ ਮਤਲਬ ਸ਼ੀਤਲ ਅੰਗੁਰਾਲ ਵਾਲੇ ਪਾਸੇ ਬਾਹਲਾ ਇਫੈਕਟ ਕਰੂਗਾ, ਕਿਉਂਕਿ mohinderbhagat ਨੂੰ ਤੁਸੀਂ ਹੁਣ ਤੱਕ ਬੀਜੇਪੀ ਦੇ ਖਿਲਾਫ ਬੋਲਦਿਆਂ ਨਹੀਂ ਦੇਖਿਆ। mohinderbhagat BJP ਛੱਡੀ ਜ਼ਰੂਰ, ਪਰ ਉਹਨਾਂ ਨੇ ਕੁਝ ਉਹਨਾਂ ਦੀ ਖਿਲਾਫਤ ਨਹੀਂ ਕੀਤੀ, ਕੁਝ ਖਿਲਾਫ ਨਹੀਂ ਬੋਲਿਆ। ਪਰ ਜੇ ਤੁਸੀਂ ਸੁਸ਼ੀਲ ਰਿੰਕੂ ਦੀ ਗੱਲ ਕਰਦੇ ਹੋ, ਸੌਰੀ ਸ਼ੀਤਲ ਅੰਗੁਰਾਲ ਦੀ ਗੱਲ ਕਰਦੇ ਹੋ, ਸ਼ੀਤਲ ਅੰਗੁਰਾਲ ਇਹੀ ਬੀਜੇਪੀ ਦੇ ਉੱਪਰ ਜਿਹੜੇ ਹੈਗੇ ਆ ਤੋਹਮਤਾਂ ਲਾਉਂਦੇ ਰਹੇ ਨੇ, ਆਪਰੇਸ਼ਨ ਲੋਟਸ ਕਹਿੰਦੇ ਰਹੇ ਨੇ, ਕਰੋੜਾਂ ਦੇ ਵਿੱਚ ਖਰੀਦਣ ਦੀ ਗੱਲ ਕਰਦੇ ਨੇ। ਜਦੋਂ ਉਹੀ ਸ਼ੀਤਲ ਅੰਗੁਰਾਲ ਜਿਹੜੇ ਆ ਵਾਪਸ ਆਪਣੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਆ ਜਾਂਦੇ ਨੇ, ਬੀਜੇਪੀ ਦੇ ਵਿੱਚ ਚਲੇ ਜਾਂਦੇ ਨੇ, ਫਿਰ ਉਸੇ ਆਮ ਆਦਮੀ ਪਾਰਟੀ ਦੇ ਉੱਪਰ ਇਲਜ਼ਾਮ ਲਾਉਣੇ ਸ਼ੁਰੂ ਕਰਦੇ ਨੇ। ਤਾਂ ਮੈਨੂੰ ਲੱਗਦਾ ਕਿ ਲੋਕ ਉਹ ਚੀਜ਼ਾਂ ਚੇਤੇ ਰੱਖੀ ਬੈਠੇ ਆ, ਲੋਕ ਉਹ ਚੀਜ਼ਾਂ ਯਾਦ ਰੱਖੀ ਬੈਠੇ ਆ ਕਿ ਭਾਈ ਤੇਰਾ ਤਾਂ ਸਟੈਂਡ ਹੀ ਕੋਈ ਨਹੀਂ, ਬੀਜੇਪੀ ਦੇ ਵਿੱਚ ਜਾ ਕੇ ਤੂੰ ਬੋਲੀ ਬੀਜੇਪੀ ਦੀ ਬੋਲਦਾ, ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਤੂੰ ਬੋਲੀ ਆਮ ਆਦਮੀ ਪਾਰਟੀ ਦੀ ਬੋਲਦਾ, ਜਿਹੜੀ ਪਾਰਟੀ ਨੂੰ ਛੱਡ ਕੇ ਆਉਣਾ ਉਹਨੂੰ ਨਿੰਦਣ ਲੱਗ ਜਾਂਦਾ, ਚਾਹੇ ਬੀਜੇਪੀ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ। ਤਾਂ ਲੋਕ ਇਹ ਚੀਜ਼ਾਂ ਯਾਦ ਰੱਖੀ ਬੈਠਾ। ਇਹ ਪਲੱਸ ਪੁਆਇੰਟ mohinderbhagat ਦੇ ਲਈ ਜ਼ਰੂਰ ਆ ਕਿ ਮਹਿੰਦਰ ਭਗਤ ਜਿਹੜੇ ਹੈਗੇ ਉਹਨਾਂ ਨੇ ਹੁਣ ਤੱਕ ਮੈਂ ਨਹੀਂ ਸੁਣਿਆ, ਹੋ ਸਕਦਾ ਮੈਂ ਗਲਤ ਹਾਂ, ਮੈਂ ਨਹੀਂ ਹਾਲੇ ਤੱਕ ਸੁਣਿਆ ਕਿ ਬੀਜੇਪੀ ਦੀ ਖਿਲਾਫਤ ਕੀਤੀ ਹੋਵੇ, ਬੀਜੇਪੀ ਦੇ ਖਿਲਾਫ ਉਹ ਬੋਲੇ ਹੋਣ।
ਹੂੰ ਹੂੰ
ਵੱਡੀ ਗੱਲ ਇੱਕ ਹੋਰ ਵੀ ਹੈ ਨਾ, ਕਿਉਂਕਿ ਹਾਲਾਂਕਿ ਸ਼ੀਤਲ ਅੰਗੁਰਾਲ ਵੀ ਉਸੇ ਹਲਕੇ ਦੇ ਨੇ ਜਿਹੜੇ ਹਲਕੇ ਤੋਂ ਉਹ ਲੜ ਰਹੇ ਨੇ, ਜਲੰਧਰ ਵੈਸਟ ਦੇ ਵਿੱਚ ਹੀ ਉਹਨਾਂ ਦੀ ਰਿਹਾਇਸ਼, ਉਹਨਾਂ ਦਾ ਘਰ ਆ, ਦਬਦਬਾ ਜ਼ਰੂਰ ਉਹਨਾਂ ਦਾ ਵੀ ਹੈ।
ਹੂੰ
ਪਰ ਬਰਾਦਰੀ ਦੇ ਦਬਦਬੇ ਦੀ ਗੱਲ ਕਰਾਂ ਤਾਂ ਭਗਤ ਬਰਾਦਰੀ ਬਹੁਤ ਜ਼ਿਆਦਾ, ਬਹੁਤ ਵੱਡੀ ਤਾਦਾਦ ਦੇ ਵਿੱਚ ਭਗਤ ਬਰਾਦਰੀ ਉੱਥੇ ਆ।
ਹੂੰ
ਤੁਸੀਂ ਜੇਕਰ ਇਹ ਵੀ ਮੰਨ ਕੇ ਚੱਲੋ ਨਾ ਕਿ 10-15 ਹਜ਼ਾਰ ਵੋਟ ਮਹਿੰਦਰ ਭਗਤ ਆਪਣੀ ਵੀ ਲੈ ਕੇ ਜਾਂਦੇ ਨੇ, ਤਾਂ ਪਿੱਛੇ ਪਾਰਟੀ ਹੈ ਕਿ 20,000 ਵੋਟ ਦਾ ਜੇ ਪਾਰਟੀ ਨੇ ਧੱਕਾ ਲਾਤਾ ਤਾਂ ਫਿਰ ਆਮ ਆਦਮੀ ਪਾਰਟੀ ਉੱਥੇ ਜਿੱਤ ਆ।
ਬਿਲਕੁਲ। ਹੂੰ
ਹੁਣ ਪਰ ਦੇਖਣਾ ਇਹ ਹੋਊਗਾ, ਕਿਉਂਕਿ ਸ਼ੀਤਲ ਅੰਗੁਰਾਲ ਜਿਹੜਾ ਆ, ਸ਼ੀਤਲ ਅੰਗੁਰਾਲ ਦੇ ਵੀ ਹੈ ਕਿ ਉਹਨਾਂ ਦੀ ਵੀ ਜਾਨ ਤੇ ਬਣੀ ਹੋਊਗੀ।
ਹੂੰ
ਜੇਕਰ ਇਹ ਸੀਟ ਸ਼ੀਤਲ ਅੰਗੁਰਾਲ ਨਹੀਂ ਕੱਢ ਪਾਉਂਦੇ ਤਾਂ ਉਹ ਆਪਦੀ ਹਉਮੈ ਨੂੰ ਕਿਵੇਂ ਟਿਕਾਉਣਗੇ, ਆਪਦੀ ਮੈਂ ਨੂੰ ਕਿਵੇਂ ਟਿਕਾਉਣਗੇ?
ਹੂੰ ਹੂੰ ਹੂੰ
ਕਿਤੇ ਇਹ ਤਾਂ ਨਹੀਂ ਕਿ ਸ਼ੀਤਲ ਅੰਗੁਰਾਲ ਅਖੀਰਲੇ ਦਿਨਾਂ ਦੇ ਵਿੱਚ ਅਸਤੀਫਾ ਵਾਪਸ ਮੰਗਣ ਲੱਗ ਗਏ ਸੀ, ਉਹਨੂੰ ਪਤਾ ਲੱਗ ਗਿਆ ਸੀ ਕਿ ਇੱਥੋਂ ਮੈਂ ਜਿੱਤ ਨਹੀਂ ਸਕਦਾ, ਇੱਥੋਂ ਦੁਬਾਰਾ ਮੇਰੀ ਹਾਰ ਹੋ ਜੂ ਜੇ ਮੈਂ ਦੁਬਾਰਾ ਖੜਾ ਹੋ ਗਿਆ।
ਹੂੰ
ਕਿਤੇ ਇਹ ਤਾਂ ਨਹੀਂ।
ਹੂੰ
ਜੇ ਸ਼ੀਤਲ ਅੰਗੁਰਾਲ ਹਾਰਦੇ ਨੇ, ਮੈਨੂੰ ਲੱਗਦਾ ਜਿਹੜਾ ਕੁਝ ਉਹਨਾਂ ਨੂੰ ਉਹਦੇ ਆਪਣੇ ਪਰਿਵਾਰ ਤੋਂ ਸੁਣਨਾ ਪਊ, ਆਪਦੇ ਸਕੇ ਸੰਬੰਧੀਆਂ ਤੋਂ ਸੁਣਨਾ ਪਊ, ਵੱਡੀ ਗੱਲ ਆਪਦੇ ਆਪ ਤੋਂ ਸੁਣਨਾ ਪਊ, ਉਹ ਕਿੱਡੀ ਵੱਡੀ ਗੱਲ ਆ।
ਹੂੰ ਹੂੰ ਹੂੰ
ਤਾਂ ਹਉਮੈ ਦਾ ਸਵਾਲ ਤਾਂ ਸ਼ੀਤਲ ਅੰਗੁਰਾਲ ਦੇ ਲਈ ਵੀ ਆ। ਪਰ ਹੁਣ ਗੱਲ ਇਹ ਵੀ ਆ ਕਿ ਬੀਜੇਪੀ ਸੰਪੂਰਨ ਰੂਪ ਦੇ ਵਿੱਚ ਉਹਨਾਂ ਦੇ ਨਾਲ ਚੱਲੂ, ਕਿਉਂਕਿ ਇਹ ਉਹੀ ਬੀਜੇਪੀ ਹੈ ਜਿਹਦੇ ਉੱਪਰ ਇਹੀ ਸ਼ੀਤਲ ਅੰਗੁਰਾਲ ਨੇ ਜਿਹੜੇ ਹੈਗੇ ਆਪਰੇਸ਼ਨ ਲੋਟਸ ਤੇ ਇਲਜ਼ਾਮ ਲਾਏ ਸੀ।
ਹੂੰ ਹੂੰ ਹੂੰ
ਇਹ ਉਹੀ ਬੀਜੇਪੀ ਆ ਜਿਹਦੇ ਉੱਪਰ ਸ਼ੀਤਲ ਅੰਗੁਰਾਲ ਨੇ ਕੈਂਡੀਡੇਟਸ ਨੂੰ ਖਰੀਦਣ ਦੇ ਇਲਜ਼ਾਮ ਲਾਏ ਸੀ, ਐਮਐਲਏ ਨੂੰ ਖਰੀਦਣ ਦੇ ਇਲਜ਼ਾਮ ਲਾਏ ਸੀ, ਦਰਖਾਸਤ ਵੀ ਦਿੱਤੀ ਸੀ।
ਦਰਖਾਸਤ ਵੀ ਦਿੱਤੀ। ਹੂੰ ਹੂੰ
ਕੀ ਇਹ ਗੱਲਾਂ ਬੀਜੇਪੀ ਵਾਲਿਆਂ ਦੇ ਯਾਦ ਆ?
ਹੂੰ
ਬੀਜੇਪੀ ਦੇ ਵੋਟਰਾਂ ਦੇ ਜਿਹੜੀਆਂ ਹੈਗੀਆਂ ਉਹ ਯਾਦ ਆ?
ਹੂੰ
ਕੀ ਬੀਜੇਪੀ ਪੂਰੀ ਇਸੇ ਸ਼ੀਤਲ ਅੰਗੁਰਾਲ ਦੇ ਨਾਲ ਚੱਲੂ ਜਿਹੜਾ ਕਿਸੇ ਵੱਲੋਂ ਤੇ ਇਲਜ਼ਾਮ ਲਾਉਂਦਾ ਰਿਹਾ ਤੇ ਅੱਜ ਉਸੇ ਨੂੰ ਬੀਜੇਪੀ ਨੇ ਟਿਕਟ ਦੇ ਦਿੱਤੀ ਹੈ?
ਹੂੰ ਹੂੰ ਵਰਕਰਾਂ 'ਚ ਵੀ ਬਾਈ ਰੰਜ ਹੋਊਗਾ ਜਿਹੜੇ ਬੀਜੇਪੀ ਦੇ ਕੇਡਰ ਵਾਲੇ ਆ, ਜਿਵੇਂ ਹੋਰ ਸੀਟਾਂ ਤੇ ਵੀ ਉਹ ਨਾਲ ਨਹੀਂ ਚੱਲੇ, ਬਠਿੰਡਾ ਸੀਟ ਤੇ ਵੀ ਗੱਲ ਉੱਠਦੀ ਰਹੀ ਆ ਵੀ ਉਹ ਨਾਲ ਨਹੀਂ ਚੱਲੇ, ਇਹ ਵੀ ਪ੍ਰਭਾਵ ਪਊਗਾ ਹੀ।
ਕੀ ਇਹ ਚੀਜ਼ਾਂ ਬੜੀਆਂ ਦੇਖਣ ਵਾਲੀਆਂ ਹੋਣਗੀਆਂ। ਵਰਕਰਾਂ ਤਾਂ ਰੰਜ ਹੁੰਦਾ ਹੀ ਆ, ਕਿਉਂਕਿ ਮੈਨੂੰ ਇਹ ਲੱਗਦਾ ਵੀ ਸੰਗ ਸ਼ਰਮ ਵਰਕਰਾਂ ਦੇ ਵਿੱਚ ਵੱਧ ਹੁੰਦੀ ਹੈ, ਲੀਡਰਾਂ 'ਚ ਘੱਟ ਹੁੰਦੀ ਹੈ।
ਵੀ ਯਾਰ ਬਾਹਰੋਂ ਆਏ ਨੂੰ ਦੇਤਾ। ਹੂੰ
ਜੇ ਮੈਂ ਕਿਹਾ ਨਾ ਕਿ ਲੀਡਰਾਂ ਨੇ ਤਾਂ ਇਹ ਕਹਿਣਾ ਹੁੰਦਾ ਕਿ ਮੈਂ ਤਾਂ ਆਪਦੇ ਵਰਕਰਾਂ ਨੂੰ ਪੁੱਛ ਕੇ ਪਾਰਟੀ ਬਦਲੀ ਆ, ਅਸਲ ਦੇ ਵਿੱਚ ਉਹ ਵਰਕਰ ਕੋਈ ਹੁੰਦੇ ਹੀ ਨਹੀਂ।
ਹੂੰ ਹੁੰਦੇ ਹੀ ਨਹੀਂ।
ਅਸਲ ਦੇ ਵਿੱਚ ਉਹ ਕੋਈ ਵਰਕਰ ਨਹੀਂ ਹੁੰਦੇ, ਕਿਉਂਕਿ ਵਰਕਰ ਤਾਂ ਇਹ ਹੁੰਦੇ ਆ ਨਾ ਕਿ ਵਰਕਰਾਂ ਨੇ ਤਾਂ ਹਰ ਸਾਰਾ ਦਿਨ ਗਲੀ ਮੁਹੱਲੇ ਦੇ ਵਿੱਚ ਰਹਿਣਾ ਹੁੰਦਾ, ਲੀਡਰਾਂ ਵਾਂਗੂ ਤਾਂ ਹੈ ਨਹੀਂ ਕਿ ਏਸੀ ਕਮਰਿਆਂ ਦੇ ਵਿੱਚ ਰਹਿਣਾ ਹੁੰਦਾ।
ਹੂੰ
ਉਸ ਤੋਂ ਬਾਅਦ ਜੇ ਕੋਈ ਆਉਂਦਾ ਹੈ ਤਾਂ ਉਦੋਂ ਕਿ ਨਹੀਂ ਜੀ ਹਜੇ ਐਮਐਲਏ ਸਾਹਿਬ ਹੈ ਨਹੀਂ ਜਾਂ ਐਮਪੀ ਸਾਹਿਬ ਹੈ ਨਹੀਂ ਜਾਂ ਨੇਤਾ ਜੀ ਹੈ ਨਹੀਂ, ਇਹ ਕਹਿਣਾ ਹੁੰਦਾ।
ਹੂੰ ਹੂੰ ਹੂੰ
ਤਾਂ ਵਰਕਰਾਂ ਨੇ ਤਾਂ ਵਿਚਰਨਾ ਹੁੰਦਾ ਨਾ ਆਪਣੇ ਲੋਕਾਂ ਦੇ ਵਿੱਚ, ਤੇ ਉਹਨਾਂ ਲੋਕਾਂ ਤੋਂ ਸਵਾਲ ਤਾਂ ਵਰਕਰਾਂ ਨੂੰ ਹੁੰਦੇ ਆ ਨਾ ਕਿ ਭਾਈ ਕੱਲ੍ਹ ਤੂੰ ਇੱਥੇ ਸੀ, ਅੱਜ ਤੂੰ ਇੱਧਰ ਹੋ ਗਿਆ, ਤੂੰ ਤਾਂ ਆਏ ਦਿਨ ਪਾਰਟੀਆਂ ਬਦਲ ਲੈਣਾ।
ਹੂੰ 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 ਹੂੰ
ਪਰ ਮਤਲਬ ਵਰਕਰ ਨਹੀਂ ਪਾਰਟੀਆਂ ਬਦਲਦੇ, ਪਾਰਟੀਆਂ ਲੀਡਰ ਬਦਲਦੇ ਆ।
ਹੂੰ ਬਦਲਦੇ।
ਮਤਲਬ ਵਰਕਰ ਵੱਧ ਅਣਖ ਵਾਲੇ ਹੁੰਦੇ ਆ, ਉਨੀ ਅਣਖ ਵਾਲੇ ਲੀਡਰ ਨਹੀਂ ਹੁੰਦੇ।
ਹੂੰ ਹੂੰ
ਵਰਕਰ ਤਾਂ ਇਹ ਹੁੰਦਾ ਕਿ ਚਲੋ ਇਹ ਤੋਂ ਇਹ ਪਾਰਟੀ ਸਾਡਾ ਕੰਮ ਕਰੇ, ਅਸੀਂ ਇਹਦੇ ਪਾਰਟੀ ਦੇ ਪਿੱਛੇ ਹੋ ਕੇ ਚੱਲੀਏ।
ਹੂੰ
ਤਾਂ ਮੁਕਾਬਲਾ ਦੇਖਣ ਵਾਲਾ, ਪਰ ਜਿੰਨਾ ਚਿਰ ਕਾਂਗਰਸ ਦੇ ਵੱਲੋਂ ਕੋਈ ਉਮੀਦਵਾਰ ਜਿਹੜਾ ਖੜਾ ਨਹੀਂ ਹੁੰਦਾ, ਓਨਾ ਚਿਰ ਨਹੀਂ ਕਹਿ ਸਕਦੇ ਕਿ, ਪਰ ਹਾਂ ਰੇਸ ਦੇ ਵਿੱਚ ਕਾਂਗਰਸ ਪੂਰੀ ਆ, ਕਿਉਂਕਿ ਚਰਨਜੀਤ ਚੰਨੀ ਬੜੇ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ ਤੇ ਚਰਨਜੀਤ 'ਚ ਇਹ 'ਚ ਕੋਈ ਸ਼ੱਕ ਨਹੀਂ, ਚਰਨਜੀਤ ਚੰਨੀ ਪੂਰਾ ਜ਼ੋਰ ਲਾਉਣਗੇ।
ਹੂੰ ਬਿਲਕੁਲ
ਜਿੱਥੋਂ ਮੈਂਬਰ ਆਫ ਪਾਰਲੀਮੈਂਟ ਚਰਨਜੀਤ ਚੰਨੀ ਹੋਣ ਤੇ ਚਰਨਜੀਤ ਚੰਨੀ ਦਾ ਨਾਮ ਇਸ ਵੇਲੇ ਮਤਲਬ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਕਿ ਜਿਹੜਾ ਕੰਮ ਉਹਨਾਂ ਨੇ ਭਾਈ ਮੁੱਖ ਮੰਤਰੀਆਂ ਦੇ ਬੜੇ ਕੰਮ ਕੀਤੇ ਨੇ, ਬੜੇ ਘੈਂਟ ਮੁੱਖ ਇਹ ਚੀਜ਼ਾਂ ਹਲੋ ਚਰਚਾ ਚੱਲਦੀ ਹੈ ਨਾ।
ਬਿਲਕੁਲ। ਹੂੰ ਇਹ ਚੱਲਦੀ ਹੈ।
ਤਾਂ ਹੁਣ ਚਰਨਜੀਤ ਚੰਨੀ ਦੇਖਣਾ ਕਿ ਚਰਨਜੀਤ ਚੰਨੀ ਦਾ ਪ੍ਰਭਾਵ ਜਿਹੜਾ 2024 ਦੇ ਐਮਪੀ ਇਲੈਕਸ਼ਨਾਂ ਤੇ ਰਿਹਾ, ਕੀ ਉਹ 2024 ਦੀਆਂ ਹੀ ਜਿਹੜੀਆਂ ਜਿਮਨੀ ਚੋਣਾਂ ਉਹਨਾਂ ਤੇ ਚਰਨਜੀਤ ਚੰਨੀ ਪ੍ਰਭਾਵ ਰੱਖ ਪਾਉਂਦੇ ਆ ਜਾਂ ਨਹੀਂ।
ਹੂੰ ਹੂੰ
ਹਾਲ ਦੀ ਘੜੀ ਦੋਨੋਂ ਮੁਕਾਬਲੇ ਦੇ ਵਿੱਚ ਨੇ, ਚਾਹੇ ਸ਼ੀਤਲ ਅੰਗੁਰਾਲ ਨੇ, ਚਾਹੇ ਜਿਹੜੇ ਹੈਗੇ ਨੇ mohinderbhagat ਨੇ।
ਹੂੰ
ਹੁਣ ਦੇਖਣਾ ਇਹ ਹੈ ਕਿ ਆਮ ਆਦਮੀ ਪਾਰਟੀ ਪੂਰੇ ਆਪਣੇ ਤਾਮਝਾਮ ਦੇ ਨਾਲ ਆ ਕੇ ਜਲੰਧਰ ਵੈਸਟ ਦੇ ਵਿੱਚ ਬਹਿੰਦੀ ਹੈ ਤੇ ਜਲੰਧਰ ਵੈਸਟ ਦੀ ਸੀਟ ਕੱਢ ਪਾਉਂਦੀ ਆ ਜਾਂ ਨਹੀਂ, ਇਹ ਚੀਜ਼ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜੂ। ਪਰ ਜੇਕਰ ਆਮ ਆਦਮੀ ਪਾਰਟੀ ਜਲੰਧਰ ਵੈਸਟ ਤੋਂ ਹਾਰਦੀ ਆ ਤਾਂ ਆਮ ਆਦਮੀ ਪਾਰਟੀ ਦੇ ਕੋਲ ਅਗਲੀਆਂ ਜ਼ਿਮਨੀ ਚੋਣਾਂ ਮੈਂ ਕਹਿੰਦਾ ਲੜਨ ਦੇ ਲਈ ਹੌਸਲਾ ਵੀ ਨਹੀਂ ਹੋਣਾ, ਅਗਲੀਆਂ ਜ਼ਿਮਨੀ ਚੋਣਾਂ ਲੜਨ ਦੇ ਲਈ ਉਹ ਜੋਸ਼ ਵੀ ਨਹੀਂ ਹੋਣਾ ਆਮ ਆਦਮੀ ਪਾਰਟੀ ਦੇ ਵਿੱਚ ਰਹਿਣਾ, ਜੇ ਆਮ ਆਦਮੀ ਪਾਰਟੀ ਇਹ ਵੀ ਜ਼ਿਮਨੀ ਚੋਣਾਂ ਜਿਹੜੀਆਂ ਹਾਰਦੇ, ਕਿਉਂਕਿ ਇੱਕ ਬਹੁਤ ਵੱਡੀ ਹਾਰ ਤੋਂ ਬਾਅਦ ਦੁਬਾਰੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਉਹ ਚੋਣ ਲੜ ਰਹੀ ਆ, ਤੇ ਜੇ ਇਹ ਵੀ ਹਾਰਦੀ ਆ ਤਾਂ ਕੁਝ ਵੀ ਨਹੀਂ ਹੋਣਾ।
ਹੂੰ ਹੌਸਲਾ। ਹੂੰ ਹੂੰ
ਪਰ ਸ਼੍ਰੋਮਣੀ ਅਕਾਲੀ ਦਲ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦਲ ਇੱਥੇ ਰੇਸ ਦੇ ਵਿੱਚ ਹਾਲ ਦੀ ਘੜੀ ਨਜ਼ਰ ਨਹੀਂ ਆਉਂਦਾ। ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਦੇ ਵਿੱਚ ਕਿਸੇ ਐਸੇ ਕੈਂਡੀਡੇਟ ਨੂੰ ਖੜ੍ਹਾ ਕਰਦੇ ਆ, ਤਸਵੀਰ ਜਿਹੜੀ ਆ ਬਦਲੀ ਜਾਂਦੀ ਆ ਤਾਂ ਕੁਝ ਵੱਖਰਾ ਹੈ।
ਹੂੰ
ਹਾਂ, ਇੱਕ ਗੱਲ ਹੋਰ ਵੀ ਰਹਿ ਗਈ ਹੈ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਦੀ ਚੋਣ ਲੜ ਕੇ ਗਏ ਆ ਜਲੰਧਰ ਤੋਂ ਹੀ, ਉਹਨਾਂ ਨੂੰ ਜਲੰਧਰ ਵੈਸਟ ਤੋਂ ਟਿਕਟ ਦਿੱਤੀ ਗਈ ਆ।
ਬਿਲਕੁਲ।
ਉਹ ਹੁਣ ਕਿੰਨਾ ਕੁਛ ਕਰ ਪਾਉਂਦੇ ਆ, ਕਿੰਨਾ ਨਹੀਂ ਕਰ ਪਾਉਂਦੇ, ਵੱਖਰੀ ਗੱਲ ਆ। ਫਿਰ ਬਾਕੀ ਵਿਧਾਨ ਸਭਾ ਦੇ ਵਿੱਚ ਤਾਂ ਇਹ ਵੀ ਹੁੰਦਾ ਨਾ ਕਿ ਆਜ਼ਾਦ ਉਮੀਦਵਾਰਾਂ 'ਤੇ ਵੀ ਡੋਰੀ ਬੜੀ ਖੜ੍ਹੀ ਹੁੰਦੀ ਆ, ਕਿਉਂਕਿ ਜਿੱਤ ਹਾਰ ਜਿਹੜੀ ਆ ਕੁਛ ਹਜ਼ਾਰਾਂ 'ਤੇ ਹੁੰਦੀ ਆ, ਕੁਛ ਸੌਆਂ 'ਤੇ ਵੀ ਹੋ ਜਾਂਦੀ ਆ।
ਹੂੰ
ਤਾਂ ਕਈ ਵਾਰ ਇਹ ਹੁੰਦਾ ਨਾ ਕਿ ਜਿੱਤਣ ਵਾਲਾ ਹਾਰ ਜਾਂਦਾ ਤੇ ਹਾਰਨ ਵਾਲਾ ਜਿੱਤ ਜਾਂਦਾ ਹੈ, ਕਿਉਂਕਿ ਕਈ ਆਜ਼ਾਦ ਉਮੀਦਵਾਰ ਜਿਵੇਂ ਕਹਿੰਦੇ ਵੋਟਾਂ ਤੋੜ ਜਾਂਦਾ, ਉਹ ਵੀ ਚੀਜ਼ਾਂ।
ਬਿਲਕੁਲ। ਹੂੰ ਬਿਲਕੁਲ।
ਹਾਲਾਂਕਿ ਇਹ ਚੀਜ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਕਲੀਅਰ ਹੋ ਜਾਣਗੀਆਂ।